Sabhrang channel ਦੇਖ ਰਹੇ ਦਰਸ਼ਕੋ, ਅੱਜ ਦੀ ਇਹ ਵੀਡੀਓ ਮੁੰਬਈ ਸ਼ਹਿਰ ਵਿਕਰੋਲੀ, ਇੱਥੋਂ ਦੇ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਸਿੰਘ ਸਭਾ, ਉਸ ਦੇ ਆਪਾਂ ਬਾਹਰ ਬੈਠੇ ਹਾਂ। ਆਪਾਂ ਕੱਲ੍ਹ ਇੱਥੇ ਪਹੁੰਚੇ ਸੀਗੇ। ਵੀਰ ਅਮਨਦੀਪ ਸਿੰਘ ਜੀ ਬਾਜਾਖਾਨਾ, ਜਿਨ੍ਹਾਂ ਦੀ ਕਿ ਆਪਣੀ ਦਸਤਾਰ ਅਕੈਡਮੀ ਆ, ਤੋਂ ਹਰ ਸਾਲ ਇੱਥੇ ਦਸਤਾਰ ਕੈਂਪ ਲਗਾਉਣ ਆਉਂਦੇ ਹੈਗੇ ਆ। ਹੋਰ ਵੀ ਉਹ ਬਹੁਤ ਜਗ੍ਹਾ ਵੱਡੇ ਵੱਡੇ ਸ਼ਹਿਰਾਂ ਵਿੱਚ ਕੈਂਪ ਲਗਾਉਣ ਜਾ ਰਹੇ ਹੈਗੇ ਆ। ਗੁਜਰਾਤ ਦੇ ਵਿੱਚ ਵੀ ਉਹਨਾਂ ਦੇ ਕੈਂਪ ਆ ਰਹੇ ਹੈਗੇ ਆ। ਅਤੇ ਅੱਜ ਤੋਂ ਮੁੰਬਈ ਦੇ ਵਿੱਚ ਹੀ ਖਾਰ ਘਰ ਜਗ੍ਹਾ ਦਾ ਨਾਂ, ਗੁਰੂ ਘਰ ਦਾ ਨਾਂ ਜੀ, ਗੁਰੂ ਘਰ ਦਾ ਨਾਂ ਖਾਰ ਘਰ ਆ, ਖਾਰ ਘਰ, ਕਿਉਂਕਿ ਕੁਝ ਨਾਮ ਐਸੇ ਆ ਜਿਹੜੇ ਜਲਦੀ ਜ਼ਬਾਨ 'ਤੇ ਕਈ ਵਾਰ ਨਹੀਂ ਚੜ੍ਹਦੇ।
ਖਾਰਘਰ।
ਸਹੀ ਨਾਮ ਖਾਰ ਘਰ ਗੁਰੂ ਘਰ ਆ। ਸੋ ਆਪਣੇ ਨਾਲ ਬੈਠੇ ਆ ਬਾਪੂ ਜੀ ਮਹਿੰਦਰ ਸਿੰਘ ਜੀ ਖਾਲਸਾ, ਉਮਰ 82 ਸਾਲ, ਅਤੇ ਇਸ ਗੁਰੂ ਘਰ ਦੇ ਵਿੱਚ ਰੋਜ਼ਾਨਾ ਹੀ ਸਵੇਰੇ, ਸ਼ਾਮ, ਦੁਪਹਿਰੇ ਆਉਂਦੇ ਆ। ਨਿਤਨੇਮ ਤੋਂ ਇਹਨਾਂ ਦਾ ਕੰਮ ਸਵੇਰ ਦਾ ਸ਼ੁਰੂ ਹੁੰਦਾ, ਫਿਰ ਸੇਵਾ ਸਿਮਰਨ ਸਾਰਾ ਦਿਨ ਚੱਲੀ ਜਾਂਦਾ। ਲੰਮਾ ਸੰਘਰਸ਼ ਕੀਤਾ, ਚੜ੍ਹਦੀ ਜਵਾਨੀ ਪੰਜਾਬੋਂ ਮੁੰਬਈ ਵੱਲ ਨੂੰ ਇਹਨਾਂ ਨੇ ਜਦੋਂ ਸੋਚਿਆ ਕਿ ਬੰਬੇ ਜਾ ਕੇ ਕੋਈ ਕੰਮਕਾਰ ਕਰਾਂਗੇ। ਪੂਰੀ ਗੱਲਬਾਤ ਬਾਪੂ ਜੀ ਆਪਾਂ ਨੂੰ ਦੱਸਣਗੇ ਕਿ ਕਦੋਂ ਤੋਂ ਇਹ ਬੰਬੇ ਆਏ, ਕੀ ਕੰਮ ਸ਼ੁਰੂ ਕੀਤਾ, ਫਿਰ ਉਹਨਾਂ ਨੇ ਕਿਹੜਾ ਬਿਜ਼ਨਸ ਸ਼ੁਰੂ ਕੀਤਾ ਅਤੇ ਹੋਰ ਵੀ ਜਿਹੜੀਆਂ ਇਹਨਾਂ ਦੇ ਜੀਵਨ ਨਾਲ ਸੰਬੰਧਿਤ ਗੱਲਾਂ ਬਾਤਾਂ ਵਾ, ਉਹ ਤੁਹਾਡੇ ਨਾਲ ਆਪਾਂ ਕਰਵਾਵਾਂਗੇ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹ ਹੈ ਕਿ ਉਮਰ ਇਹਨਾਂ ਦੀ 82 ਸਾਲ, ਅੱਜ ਤੱਕ ਕੋਈ ਦਵਾਈ ਨਹੀਂ ਖਾਂਦੇ ਹੈਗੇ, ਪੂਰੇ ਫਿੱਟ ਨੇ। 20 ਕਿਲੋਮੀਟਰ ਸਾਈਕਲ ਤਾਂ ਇਹ ਜਿੰਨਾ ਚਿਰ ਚਲਾਉਂਦੇ ਨਹੀਂ, ਕਹਿੰਦੇ ਮੈਨੂੰ ਚੈਨ ਨਹੀਂ ਆਉਂਦਾ ਹੈਗਾ। ਖੁਰਾਕ ਵੀ ਠੀਕ ਠਾਕ ਆ, ਦਵਾਈ ਨਹੀਂ ਲੈਂਦੇ ਹੈਗੇ, ਮਤਲਬ ਆਵਾਜਾਈ ਇਹਨਾਂ ਦੀ ਵਧੀਆ। ਅਤੇ ਬਾਪੂ ਜੀ, ਅਸੀਂ ਤੁਹਾਡਾ ਆਪਣੇ ਚੈਨਲ 'ਤੇ ਸਵਾਗਤ ਕਰਦੇ ਹਾਂ। ਆਪਣੇ ਦਰਸ਼ਕਾਂ ਦੇ ਨਾਲ ਆਪਣੇ ਜੀਵਨ ਦੇ ਪਲ ਜਿਹੜੇ ਕਿਤੇ ਨਾ ਕਿਤੇ ਤੁਸੀਂ ਕਿਸੇ ਨਾਲ ਸਾਂਝਾ ਕਰਨੇ ਚਾਹੁੰਦੇ ਹੋਵੋਗੇ ਪਰ ਨਹੀਂ ਕਰ ਪਾਏ ਜਾਂ ਸਮਾਂ ਨਹੀਂ ਮਿਲਿਆ, ਅੱਜ ਤੁਸੀਂ ਇੱਥੇ ਦੱਸੋ ਕਿ ਤੁਹਾਡਾ ਜਿਹੜਾ ਪੰਜਾਬ ਦਾ ਪਿੰਡ ਕਿਹੜਾ ਅਤੇ ਕਦੋਂ ਤੋਂ ਫਿਰ ਬੰਬੇ ਵੱਲ ਨੂੰ ਆਉਣ ਦਾ ਮਨ ਬਣਿਆ? ਹਾਂਜੀ।
ਪੰਜਾਬ ਮੇ ਸਾਡਾ ਜ਼ਿਲ੍ਹਾ ਜਲੰਧਰ ਆ।
ਹਾਂਜੀ।
ਅਤੇ ਮੈਟ੍ਰਿਕ ਕਰਕੇ ਮੈਂ ਸਿੱਧਾ ਬੰਬੇ ਆ ਗਿਆ, ਘਰੋਂ ਗਰੀਬੀ ਸੀ।
ਹਾਂਜੀ।
ਅਤੇ ਇਸ ਕਰਕੇ ਇੱਥੇ ਫਿਰ ਕਲੀਨਰੀ ਕੀਤੀ, ਡਰਾਈਵਰੀ ਕੀਤੀ, ਫਿਰ ਮਕਾਨ ਲਿਆ, ਗੱਡੀ ਲਈ, ਵਿਆਹ ਕਰਾਇਆ, ਸਭ ਕੁਛ ਹੈ ਬਸ।
ਅੱਛਾ ਜੀ।
ਹਾਂ।
ਅਤੇ ਜਿਹੜਾ ਤੁਸੀਂ ਕਹਿੰਦੇ ਕੰਟੈਕਟ ਬਿਜ਼ਨਸ 'ਚ ਤੁਸੀਂ ਕੀਤਾ ਸੀਗਾ, ਉਹਦਾ ਕੀ ਹੈ ਜਿਹੜਾ 1962 ਤੋਂ ਦੱਸਿਆ ਹੈਗਾ?
ਕਿੱਦਾਂ?
ਜਿਹੜਾ ਤੁਸੀਂ ਕਹਿੰਦੇ ਨਾ ਵੀ ਇੱਕ ਉਹ ਟੈਂਕਰਾਂ ਵਾਲਾ, ਕੰਟੇਨਰ ਵਾਲਾ ਜਾਂ ਟਰੱਕਾਂ ਵਾਲਾ ਕੋਈ ਟਰਾਂਸਪੋਰਟ ਤੁਸੀਂ ਆਪਦੀ ਬਣਾਈ ਸੀਗੀ?
ਉਹ ਤਾਂ ਟਰਾਂਸਪੋਰਟ ਸੀ ਆਪਣੀ। ਹਾਂ ਹਾਂ, LPG tanker.
ਠੀਕ। MPG tanker, LPG, LPG tanker, gas tanker ਆਪਣੇ ਆਪਣੇ ਬਣਾਏ ਸੀਗੇ ਅਤੇ ਉਸ ਤੋਂ ਬਾਅਦ ਛੱਡਤੇ ਸੀ ਉਹ,
LPG, ਹਾਂ, gas tanker ਸੀ ਆਪਣੇ। ਲਾਇਸੈਂਸ ਕੈਂਸਲ ਹੋ ਗਿਆ ਨਾ ਓਵਰੇਜ ਨਾਲ।
ਲਾਇਸੈਂਸ ਕੈਂਸਲ ਹੋ ਗਿਆ। ਤਾਂ ਕਈ ਗੱਲਾਂ ਬਾਤਾਂ ਹੋ ਜਾਂਦੀਆਂ, ਜਿਵੇਂ ਗਰੀਬੀ ਤੋਂ ਸਫ਼ਰ ਸ਼ੁਰੂ ਕੀਤਾ, ਚਲੋ ਮਿਹਨਤ ਨੂੰ ਲਗਾਤਾਰ ਕਰਦੇ ਹੋਏ ਫਿਰ ਇਹਨਾਂ ਨੇ ਬਿਜ਼ਨਸ 'ਚ ਵੀ ਹੱਥ ਪਾਇਆ, ਫਿਰ ਕਿਸੇ ਕਾਰਨ ਥੋੜ੍ਹਾ ਜਿਹਾ ਮੋੜਾ ਫਿਰ ਪਿੱਛੇ ਨੂੰ ਪੈ ਗਿਆ। ਅਤੇ ਗੱਲ ਆਪਾਂ ਨਾਲ ਇਹਨਾਂ ਦੇ ਇਹ ਕਰਦੇ ਹਾਂ ਕਿ ਇਹ ਕਹਿੰਦੇ ਵੀ ਸ੍ਰੀ ਹੇਮਕੁੰਟ ਸਾਹਿਬ ਦੀਆਂ 39 ਯਾਤਰਾਵਾਂ ਇਹਨਾਂ ਨੇ ਮਤਲਬ ਕੀਤੀ ਹੈਗੀ ਆ, ਉਸ ਦੇ ਬਾਰੇ।
39 ਹੋ ਗਈਆਂ, 40ਵੀਂ ਜਾਣਾ ਹੁਣ ਜੂਨ 'ਚ ਜਾਣਾ 40ਵੀਂ ਵਾਰ।
ਹਾਂਜੀ। ਅਤੇ ਕੋਈ ਜਦੋਂ ਜਾਂਦੇ ਹਾਂ ਕੋਈ ਥਕਾਵਟ ਜਾਂ ਕੋਈ ਹੋਰ?
ਕੁਛ ਨਹੀਂ, ਕੁਛ ਨਹੀਂ।
ਅੱਛਾ ਜੀ। ਅਤੇ ਨਾਲ ਲੱਗਦੀ ਜਿਹੜੀ।
ਔਰ ਮੇਰੀ ਇੱਕ ਸ਼ਰਧਾ ਸੀ, ਉਹ ਪੂਰੀ ਹੋ ਗਈ।
ਹਾਂਜੀ।
ਅੱਜ ਤੋਂ 10 ਸਾਲ ਪਹਿਲਾਂ ਮੈਂ ਕਿਹਾ ਸਿੱਧੇ ਜਾ ਕੇ ਉੱਪਰ ਰਾਤ ਰੁਕਣਾ।
ਹਾਂਜੀ। ਅੱਛਾ ਜੀ।
ਗੋਬਿੰਦ ਧਾਮ ਰੁਕਿਆ ਨਹੀਂ, ਲੰਗਰ ਛਕ ਕੇ ਸਿੱਧਾ ਉੱਪਰ ਜਾ ਕੇ ਰਾਤ ਰਹੇ ਉੱਪਰ ਹੇਮਕੁੰਟ ਸਾਹਿਬ।
ਅੱਛਾ ਅੱਛਾ ਅੱਛਾ। ਬਹੁਤ ਗੁਰੂ ਦੀ ਕਿਰਪਾ ਜੀ। ਅਤੇ ਜਿਹੜਾ ਤੁਸੀਂ ਕਹਿੰਦੇ ਵੀ ਦਵਾਈ ਨਹੀਂ ਆਪਾਂ ਲੈਂਦੇ, ਇਹਦਾ ਕੀ ਕਾਰਨ ਆ?
ਉਹਦੀ ਕੁਦਰਤੀ ਬਸ,
ਹੂੰ।
ਉਹਦਾ ਹੁਕਮ ਹੈ, ਆਪਾਂ ਨੂੰ ਕੁਛ ਨਹੀਂ ਹੈ। ਕੋਈ ਰੋਗ ਹੀ ਨਹੀਂ ਤੇ ਦਵਾਈ ਕਿੱਦਾਂ ਲੈਣੀ ਹੈ?
ਹੁਕਮ ਦੀ ਗੱਲ ਇਹਨਾਂ ਨੇ ਕੀਤੀ ਆ, ਅਤੇ ਜਦੋਂ ਬੰਦਾ ਹੁਕਮ 'ਚ ਆ ਜਾਂਦਾ ਸੱਚਮੁੱਚ ਉਦੋਂ ਅਚੰਭਤ ਕਾਰਜ ਹੁੰਦੇ ਹੈਗੇ ਆ। ਜਿੱਥੇ ਅੱਜ ਕੱਲ੍ਹ ਕੋਈ ਵਿਰਲਾ ਪਰਿਵਾਰ ਹੋਊਗਾ ਜਿਹੜਾ ਕਹਿੰਦਾ ਮੈਂ ਦਵਾਈ ਨਹੀਂ ਖਾਂਦਾ। ਹਰ ਇੱਕ ਦੀਆਂ ਕਿਸੇ ਨਾ ਕਿਸੇ ਹਸਪਤਾਲ ਦੇ ਵਿੱਚ ਫਾਈਲਾਂ ਬਣੀਆਂ ਹੋਈਆਂ ਨੇ। ਬੱਚੇ ਦੀਆਂ ਅਲੱਗ ਨੇ, ਨੌਜਵਾਨਾਂ ਦੀਆਂ ਅਲੱਗ ਨੇ, ਬਜ਼ੁਰਗਾਂ ਦੀਆਂ ਅਲੱਗ ਨੇ। ਕਿਸੇ ਕਿਹੜੇ ਡਾਕਟਰ ਕੋਲੇ ਕਿਹਨੇ ਕਿਹੜੇ ਦਿਨ ਜਾਣਾ, ਇਹ ਅਕਸਰ ਘਰਾਂ ਵਿੱਚ ਗੱਲਾਂ ਚੱਲਦੀਆਂ ਰਹਿੰਦੀਆਂ ਹੈਗੀਆਂ।
ਚੱਲਦੀ
ਅਤੇ ਜਿੱਥੇ ਕੋਈ ਦਵਾਈ ਕਿਸੇ ਨੇ ਲੈਣੀ ਹੋਈ ਨਹੀਂ ਅਤੇ ਗੱਲਬਾਤ ਵੀ ਕੀ ਚੱਲਣੀ ਹੈਗੀ ਆ। ਅਤੇ ਸੋ 20 ਕਿਲੋਮੀਟਰ ਇਹਨਾਂ ਨੇ ਦੱਸਿਆ ਹੈਗਾ ਕਿ ਰੋਜ਼ਾਨਾ ਸਾਈਕਲ ਚਲਾਉਂਦੇ ਹੈਗੇ ਆ।
ਸਾਈਕਲ।
ਉਹਦੇ ਬਾਰੇ ਕੋਈ ਗੱਲਬਾਤ ਦੱਸੋ, ਕਿੰਨਾ ਕੁ ਟਾਈਮ ਹੋ ਗਿਆ ਚਲਾਉਂਦਿਆਂ ਨੂੰ, ਜਾਂ ਕੋਈ ਥਕਾਵਟ ਥਕੂਵਟ ਹੁੰਦੀ ਆ ਜਾਂ ਨਹੀਂ ਹੁੰਦੀ?
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਹੈਂਜੀ। ਠੀਕ ਆ ਜੀ। ਇਹ ਕੁਝ ਕੁ ਗੱਲਾਂ ਨਾ ਨੋਟ ਕਰ ਲਈਆਂ ਸੀ, ਕਿਉਂਕਿ ਸਾਨੂੰ ਵੀ ਕਈ ਇੱਥੇ ਕੰਮ ਸੀਗੇ ਅਤੇ ਵਿੱਚ ਦੀ ਬਾਪੂ ਨਾਲ ਗੱਲਬਾਤ ਕਰਨ ਨੂੰ ਮਨ ਕੀਤਾ, ਅਤੇ ਮੈਂ ਬੇਟੇ ਨੂੰ ਕਿਹਾ ਵੀ ਕੁਝ ਕੁਝ ਗੱਲਾਂ ਨੋਟ ਕਰ ਲਾ, ਜਿਵੇਂ ਕਿ 20 ਕਿਲੋਮੀਟਰ ਰੋਜ਼ਾਨਾ ਸਾਈਕਲ ਚਲਾਉਣਾ, ਕਦੇ ਵੀ ਦਵਾਈਆਂ ਨਾ ਖਾਣਾ। ਅਤੇ ਹਾਂਜੀ, ਇੱਕ ਇਹਨਾਂ ਨੇ ਇਹ ਵੀ ਹੁਣ ਗੱਲ ਨਾਲ ਮਤਲਬ ਜੋੜਤੀ ਆ ਕਿ ਅੱਜ ਤੱਕ ਕਿਸੇ ਨਸ਼ੇ ਨੂੰ ਇਹਨਾਂ ਨੇ ਹੱਥ ਨਹੀਂ ਲਾਇਆ ਹੈਗਾ, ਨਾ ਬੀੜਾ।
ਔਰ ਨਸ਼ਾ ਕੋਈ ਨਹੀਂ, ਨਸ਼ਾ ਕੋਈ ਨਹੀਂ। ਔਰ ਦੂਜੀ ਗੱਲ, ਚਾਹ ਛੱਡੀ ਨੂੰ 30-35 ਸਾਲ ਹੋ ਗਏ।
ਤੁਸੀਂ ਮੰਨ ਸਕਦੇ ਆ ਕਿ 35 ਸਾਲ ਚਾਹ ਛੱਡੀ ਨੂੰ ਹੋ ਗਏ ਅਤੇ ਕੋਲੇ ਭਾਵੇਂ ਕੋਈ ਮਤਲਬ ਪੀਂਦਾ ਰਹੇ, ਜਿਹਨੇ ਪੀਣੀ ਹੈਗੀ ਆ, ਕੋਈ ਵਾਸਤਾ ਨਹੀਂ। ਸਗੋਂ ਸਾਨੂੰ ਵੀ ਕਹਿ ਦਿੰਦੇ ਆ ਕਿ ਚਾਹ ਨਾ ਪੀਆ ਕਰੋ। ਸੋ ਹੈ ਤਾਂ ਚਾਹ ਮਾੜੀ ਆ, ਨਾ ਪੀ ਮਤਲਬ ਨਾ ਪੀਏ, ਪਰ ਕੀ ਆ ਕਿ ਆਦਤਾਂ ਨਾਲ ਮਤਲਬ ਪੀ ਲੈਂਦੇ ਹੈਗੇ ਆ। ਅਤੇ ਫਿਰ ਇਹਨਾਂ ਨੇ ਦੱਸਿਆ ਕਿ ਮੁੰਬਈ ਦੇ ਵਿੱਚ 125 ਗੁਰਦੁਆਰੇ ਆ। 125 ਗੁਰਦੁਆਰੇ ਬਾਰੇ ਮੈਨੂੰ ਤਾਂ ਪਹਿਲਾਂ ਜਾਣਕਾਰੀ ਨਹੀਂ ਸੀ। ਇਹਦੇ ਬਾਰੇ ਦੱਸੋ ਵੀ ਕੀ ਕੀ ਇਹਦੇ ਤੋਂ ਆਮ ਲੋਕਾਂ ਦਾ ਕੋਈ ਮਤਲਬ।
125 ਗੁਰਦੁਆਰੇ ਆ, 50-60 ਮੈਰਿਜ ਹਾਲ ਆ ਗੁਰਦੁਆਰਿਆਂ ਦੇ, ਅਤੇ 50-60 ਡਿਸਪੈਂਸਰੀਆਂ, ਅਤੇ 50-60 ਹੀ ਸਕੂਲ ਕਾਲਜ।
ਹਾਂਜੀ। ਅੱਛਾ ਜੀ। ਜੀ। ਅੱਛਾ ਜੀ।
ਕੋਈ ਡੋਨੇਸ਼ਨ ਨਹੀਂ।
ਬੜੀ ਵੱਡੀ ਗੱਲ ਆ ਕਿ 125 ਗੁਰੂ ਘਰ ਨੇ ਇੱਥੇ, 50 ਤੋਂ 60 ਦੇ ਕਰੀਬ ਉਹਦੇ ਵਿੱਚ ਮੈਰਿਜ ਹਾਲ ਵੀ ਬਣੇ ਹੋਏ ਆ। ਜਿਵੇਂ ਕਿ ਬੰਬੇ 'ਚ ਜਗ੍ਹਾ ਘੱਟ ਹੁੰਦੀ ਹੈਗੀ ਆ, ਛੋਟੇ ਛੋਟੇ ਮਕਾਨ ਹੁੰਦੇ ਆ। ਆਮ ਬੰਦਾ ਤਾਂ ਮੁੰਬਈ 'ਚ ਮਕਾਨ ਲੈ ਹੀ ਨਹੀਂ ਸਕਦਾ, ਗੱਲ ਮੁਕਾਓ, ਆਮ ਬੰਦਾ ਨਹੀਂ ਲੈ ਸਕਦਾ ਹੈਗਾ ਮੁੰਬਈ 'ਚ ਮਕਾਨ। ਅਤੇ ਫਿਰ ਪੈਲਸਾਂ ਦੇ ਵਿੱਚ ਵਿਆਹ ਕਰਨਾ ਤਾਂ ਵੱਸ ਦੀ ਗੱਲ ਨਹੀਂ ਹੈਗੀ। ਅਤੇ ਜਿਹੜੇ ਗੁਰੂ ਘਰ ਦੇ ਵੱਲੋਂ ਮੈਰਿਜ ਪੈਲਸ ਵਿੱਚ ਬਣਾਏ ਹੋਏ ਆ ਕਿ ਸਮਰੱਥਾ ਅਨੁਸਾਰ ਜਿਹੜਾ ਭੋਜਨ ਹੈਗਾ, ਸਾਦਾ ਬਣਾਓ ਜਾਂ ਜਿਸ ਤਰ੍ਹਾਂ ਦੀ ਵੀ ਸਮਰੱਥਾ ਹੈਗੀ ਆ, ਉਹ ਬਣਾ ਕੇ ਅਤੇ ਜਿਹੜੇ ਕਾਰਜ ਆ ਸੌਖਿਆਂ ਹੋ ਜਾਂਦੇ ਹੈਗੇ ਆ।
ਸਾਦਾ ਹੀ, ਦੂਜਾ ਨਹੀਂ। ਸਿਰਫ ਮੈਰਿਜ ਦਾ ਹਾਲ ਦਾ ਖਰਚਾ 25,000
ਹਾਂ, 25,000 ਰੁਪਇਆ ਖਰਚਾ ਹੈ ਮਤਲਬ ਮੈਰਿਜ ਹਾਲ ਦਾ।
ਹਾਲ ਦਾ, ਔਰ ਦੂਜੀ ਜਾਤ ਵਾਲੇ 50,000।
ਹਾਂਜੀ, ਹਾਂ, ਮਤਲਬ ਜਿਵੇਂ ਜਿਹੜੇ ਆਪਣੇ ਗੁਰਸਿੱਖ ਭਰਾ ਨੇ, ਆਪਣੇ ਪਰਿਵਾਰ ਨੇ, ਇਹਨਾਂ ਨੂੰ 25,000 ਰੁਪਇਆ। ਉਸ ਤੋਂ ਬਾਅਦ ਕਿਸੇ ਅਦਰ ਕਾਸਟ ਵਿੱਚ, ਹੋਰ ਜਾਤੀ ਦੇ ਵਿੱਚ ਉਹਨਾਂ ਨੂੰ 50।
50।
ਚਲੋ ਜਾਤ ਤਾਂ ਬੇਸ਼ੱਕ ਗੁਰੂ ਸਾਹਿਬ ਨੇ ਸਾਨੂੰ ਨਿਬੇੜਾ ਹੀ ਕਰ ਗਏ ਸੀਗੇ ਕਿ ਮਾਨਸ ਕੀ ਜਾਤ ਸਭੇ ਇੱਕ ਪਹਿਚਾਣ ਹੋਵੇ, ਪਰ ਫਿਰ ਵੀ ਇੱਕ ਛੋਟਾ ਜਿਹਾ ਇਹਨਾਂ ਨੇ ਕੋਈ ਮਾਪਦੰਡ ਰੱਖਿਆ ਕਿ ਹੋਰ ਵੀ ਸਿੱਖੀ ਵੱਲ ਵਧਣ, ਕਿ ਵੀ ਉਹ ਉਹਨਾਂ ਨੂੰ ਅੱਧ ਰੇਟ 'ਤੇ ਕੋਈ ਸਹੂਲਤ ਆਪਾਂ ਨੂੰ ਮਿਲ ਸਕੇ, ਕਿ ਕਿਵੇਂ ਨਾ ਕਿਵੇਂ ਕਿਸੇ ਨੂੰ ਗੁਰਸਿੱਖੀ ਦੇ ਨਾਲ ਜੋੜਿਆ ਜਾਵੇ, ਹੈ ਨਾ, ਗੁਰ ਸਿਧਾਂਤਾਂ ਨਾਲ ਜੋੜਿਆ ਜਾਵੇ।
ਉਹ ਇੱਕ ਪਹਿਚਾਣ ਹੋਏ। ਹੁਣ ਜਿਹੜਾ ਸਕੂਲ ਹੈ, ਕਾਲਜ ਆ, ਕਿਸੇ ਵੀ ਜਾਤ ਦਾ ਨਿਆਣਾ ਪੜ੍ਹਦਾ, ਮੁਸਲਮਾਨ, ਹਿੰਦੂ, ਕੁਛ ਵੀ ਹੈ, ਕੋਈ ਡੋਨੇਸ਼ਨ ਨਹੀਂ ਹੈ, ਕੁਛ ਨਹੀਂ ਹੈ।
ਹਾਂਜੀ, ਹਾਂ ਹਾਂ ਹਾਂ,
ਹਾਂ ਬਈ ਕੀ ਗੱਲ ਹੈ, ਆਪਰੇਸ਼ਨ ਕਰਾਉਣੀ ਆ, ਫੀਸ ਮਾਫ।
ਓਕੇ।
ਸਰਦਾਰ ਹੋਵੇ, ਮੁਸਲਮਾਨ ਹੋਵੇ, ਹਿੰਦੂ ਹੋਵੇ, ਕੋਈ ਵੀ ਹੋਵੇ, ਕੋਈ ਗੱਲ
ਜਿਹੜੇ ਸਕੂਲ ਕਾਲਜ ਗੁਰੂ ਘਰਾਂ ਦੇ ਵੱਲੋਂ ਬਣਾਏ ਗਏ ਆ ਅਤੇ ਉਹਨਾਂ ਦੇ ਵਿੱਚ ਹਰ ਧਰਮ ਦੇ, ਹਰ ਜਾਤੀ ਦੇ ਬੱਚੇ ਉੱਥੇ ਪੜ੍ਹਦੇ ਆ, ਕਿਸੇ ਤੋਂ ਕੋਈ ਡੋਨੇਸ਼ਨ ਅਤੇ ਜੇ ਕੋਈ ਜ਼ਿਆਦਾ ਉਹਦੀ ਸਮਰੱਥਾ ਨਹੀਂ ਹੁੰਦੀ ਕਈ ਵਾਰ ਬੱਚੇ ਨੂੰ ਪੜ੍ਹਾਉਣ ਦੀ, ਉਹਨਾਂ ਦੀ ਫੀਸ ਵੀ ਮਤਲਬ ਮਾਫ ਕਰ ਦਿੰਦੇ ਹੈਗੇ ਆ।
ਬੱਚੇ ਪੜ੍ਹਦੇ ਆ।
ਸੋ ਅਲੱਗ ਮਾਪਦੰਡ ਆ ਕਿ ਅਲੱਗ ਇੱਕ ਰਿਕਾਰਡ ਰੱਖਣਾ ਪੈਂਦਾ ਕਿ ਇੰਨੇ ਬੱਚਿਆਂ ਦੀ ਫੀਸ ਮਾਫ, ਉਹ ਫਿਰ ਅਲੱਗ ਬਜਟ ਸਾਰੀ ਆਪਣੀ ਕਮੇਟੀ ਦੇ ਵਿੱਚ ਉਹ ਦਿਖਾਉਣਾ ਹੁੰਦਾ। ਨਾਲ ਲੱਗਦੀਆਂ ਜਿਹੜੀਆਂ ਹੈਗੀਆਂ ਡਿਸਪੈਂਸਰੀਆਂ, ਮੈਂ ਤੁਹਾਨੂੰ ਡਿਸਪੈਂਸਰੀ ਦੱਸਦਾ, ਛੇਤੀ ਕਿਤੇ ਪਰਮਾਤਮਾ ਨੇ ਆਪਣੇ 'ਤੇ ਬੜੀ ਕਿਰਪਾ ਕੀਤੀ ਅਤੇ ਉਵੇਂ ਬਿਮਾਰ ਹੋਣ ਦਾ ਮੌਕਾ ਨਹੀਂ ਦਿੱਤਾ।
ਡਿਸਪੈਂਸਰੀਆਂ।
ਬਚਾਅ ਚੰਗੀ ਗੱਲ ਆ, ਜਿੰਨਾ ਆਪਾਂ ਪਰਹੇਜ਼ ਵੀ ਰੱਖ ਲਵਾਂਗੇ ਅਤੇ ਜਿੰਨਾ ਦਵਾਈਆਂ ਤੋਂ ਬਚੇ ਵੀ ਰਵਾਂਗੇ, ਪਰ ਮਾੜੀ ਮੋਟੀ ਤਾਂ ਬੰਦਾ ਨਾ ਅੱਜ ਦੇ ਯੁੱਗ 'ਚ ਦਵਾਈ ਲੈਂਦਾ। ਬਾਪੂ ਜੀ ਬਿਲਕੁਲ ਨਹੀਂ ਲੈ ਰਹੇ, ਪਰ ਆਪਾਂ ਨੂੰ ਕਿਤੇ ਨਾ ਕਿਤੇ ਮਾੜੀ ਮੋਟੀ ਜਾਂ ਤਾਂ ਫਿਰ ਆਪਾਂ ਨੂੰ ਆਰਾਮ ਕਰਨਾ ਪਊਗਾ, ਬੈਠਣਾ ਪਊਗਾ, ਜੇ ਚੱਲ ਸੋ ਚੱਲ ਚੱਲਣਾ, ਕਿਤੇ ਨਾ ਕਿਤੇ ਫਿਰ ਸਹਾਰਾ ਲੈਣਾ ਪੈ ਸਕਦਾ ਹੁੰਦਾ। ਟ੍ਰੇਨ 'ਚ ਆਏ, ਟ੍ਰੇਨ 'ਚ ਮੇਰੇ ਤੋਂ ਕਿਤੇ ਠੰਡਾ ਪਾਣੀ ਪੀਤਾ ਗਿਆ, ਪਿਆਸ ਲੱਗੀ ਸੀਗੀ ਅਤੇ ਜਿਹੜਾ ਘਰੋਂ ਲੈ ਕੇ ਆਏ ਸੀਗੇ ਉਹ ਪਾਣੀ ਖਤਮ ਹੋ ਗਿਆ, ਅਤੇ ਜਿਹੜੀ ਵਿੱਚ ਅੰਦਰ ਪਾਣੀ ਦੀਆਂ ਬੋਤਲਾਂ ਵਿਕਣੀਆਂ ਹੁੰਦੀਆਂ ਹੈਗੀਆਂ, ਉਹ ਇੰਨਾ ਠੰਡਾ ਸੀਗਾ ਕਿ ਨਾ ਚਾਹੁੰਦੇ ਹੋਏ ਵੀ ਪੀਤਾ ਗਿਆ ਅਤੇ ਮੇਰੀ ਉਹ ਛਾਤੀ ਜਕੜੀ ਗਈ। ਅਤੇ ਮੈਨੂੰ ਪਤਾ ਕਿ ਮੈਂ ਸਵੇਰ ਦੇ ਜਦੋਂ ਅਸੀਂ ਇੱਥੇ ਪਹੁੰਚੇ ਗੁਰਦੁਆਰਾ ਸਾਹਿਬ 'ਚ, ਪੂਰੀ ਮੇਰੀ ਛਾਤੀ ਜਾਮ, ਅਤੇ ਬਚਪਨ ਤੋਂ ਪ੍ਰੋਬਲਮ ਆ, ਊਂ ਵੈਸੇ ਠੀਕ ਹੋ ਜਾਂਦਾ, ਸਾਲ ਸਾਲ ਕੋਈ ਪ੍ਰੋਬਲਮ ਨਹੀਂ ਰਹਿੰਦੀ, ਪਰ ਜਦੋਂ ਵਿਗੜ ਜਾਂਦਾ ਕੰਮ ਫਿਰ ਤਾਂ ਜਾਨ ਬਹੁਤ ਮੁਸ਼ਕਲ 'ਚ ਆ ਜਾਂਦੀ ਆ, ਇੰਜੈਕਸ਼ਨ ਨਾੜ ਦੇ ਵਿੱਚ ਲਵਾਉਣਾ ਹੀ ਪੈਂਦਾ, ਉਦੋਂ ਬਿਨਾਂ ਟਿਕਾ ਨਹੀਂ ਆਉਂਦਾ ਹੈਗਾ। ਸੋ ਇਸ ਡਿਸਪੈਂਸਰੀ ਦੇ ਵਿੱਚ ਹੀ ਇਹਨਾਂ ਨੇ ਮੈਨੂੰ 4 ਖੁਰਾਕਾਂ ਦਿੱਤੀਆਂ, ਇੱਕ ਟੀਕਾ ਲਾਇਆ, ਅਤੇ ਪੀਣ ਵਾਲੀ ਦਵਾਈ ਦਿੱਤੀ ਨਾਲ, 80 ਰੁਪਏ ਲਏ। ਬੰਬੇ ਵਰਗੇ ਸ਼ਹਿਰ ਦੇ ਵਿੱਚ 80 ਰੁਪਏ ਦੇ ਵਿੱਚ ਇੱਕ ਬਹੁਤ ਜ਼ਿਆਦਾ ਵਿਗੜੀ ਹੋਈ ਸਥਿਤੀ ਵਾਲਾ ਬੰਦਾ ਲਗਭਗ 5-4 ਘੰਟਿਆਂ ਦੇ ਵਿੱਚ ਠੀਕ ਹੋ ਗਿਆ। ਅਤੇ ਥੋੜ੍ਹੀ ਜਿਹੀ ਮਤਲਬ ਨਾਲ ਮੈਂ ਗੱਲਬਾਤ ਤਾਂ ਜੋੜੀ ਆ ਕਿ ਚੰਗੀ ਤਰ੍ਹਾਂ ਸਮਝ ਆ ਸਕੇ ਗੱਲ ਨੂੰ, ਕਿ ਮੈਂ ਖੁਦ ਇਸ ਚੀਜ਼ ਦਾ ਤਜਰਬਾ ਕੀਤਾ ਕਿ ਹੋਰ ਵੀ ਲੋਕ ਇਸ ਚੀਜ਼ ਦਾ ਫਾਇਦਾ ਉਠਾਉਂਦੇ ਹੋਣਗੇ, ਕਿਉਂਕਿ ਦੁਨੀਆ ਬੜੀ ਬਿਮਾਰ ਪਈ ਹੈਗੀ ਆ। ਸੋ ਮੇਨ ਮੇਨ ਗੱਲਾਂ, ਇਹ ਗੱਲਾਂ ਤਾਂ ਇਹਨਾਂ ਨੇ ਬਹੁਤ ਦੱਸੀਆਂ ਸੀਗੀਆਂ ਅਤੇ ਹੁਣ ਵਿੱਚੋਂ ਕੁਝ ਗੱਲਾਂ ਲੱਗਦਾ ਮੈਨੂੰ ਮਿਸ ਹੋ ਰਹੀਆਂ ਹੈਗੀਆਂ। ਅਤੇ ਅਗਲੇ ਅੱਧੇ ਯਾਰ ਹੀ ਹਾਂਜੀ।
ਇੱਕ ਹੋਰ ਗੱਲ ਆ, ਬੰਬੇ ਵਿੱਚ 50 ਰੁਪਏ ਤੋਂ ਲੈ ਕੇ 5000 ਦੀ ਰੋਟੀ ਤੁਸੀਂ ਇੱਕ ਟਾਈਮ ਖਾ ਸਕਦੇ ਆ।
ਬੰਬੇ ਦੇ ਵਿੱਚ 50 ਰੁਪਏ ਤੋਂ ਲੈ ਕੇ 5000 ਰੁਪਏ ਤੱਕ ਤੁਸੀਂ ਰੋਟੀ ਖਾ ਸਕਦੇ ਆ। ਇਹ ਬੰਦੇ ਦੀ ਅਲੱਗ-ਅਲੱਗ ਪਹੁੰਚ ਆ ਕਿ ਉਹਨੇ ਜੇ ਢਿੱਡ ਹੀ ਭਰਨਾ ਉਹ 50 'ਚ ਵੀ ਭਰ ਸਕਦਾ ਵਾ ਅਤੇ ਉਹ 5000 ਵੀ ਲਾ ਸਕਦਾ। ਅਤੇ ਪੰਜਾਬ ਵਰਗੀ ਇੱਕ ਗੱਲ ਖਾਸ ਇਸ ਸ਼ਹਿਰ ਦੇ ਵਿੱਚ ਨਹੀਂ ਮਿਲਣੀ। ਦਿੱਲੀ ਤੱਕ ਵੀ ਹਜੇ ਹੈਗੀ ਆ ਕਿ ਇਤਿਹਾਸਕ ਗੁਰਦੁਆਰਾ ਸਾਹਿਬ ਹਨ, 24 ਘੰਟੇ ਸੰਗਤਾਂ ਜਦੋਂ ਮਰਜ਼ੀ ਜਾ ਕੇ ਪ੍ਰਸਾਦਾ ਛਕ ਸਕਦੀਆਂ ਹੈਗੀਆਂ ਨੇ। ਪਰ ਇੱਥੇ ਰੂਲਜ਼ ਨੇ, ਕਲਕੱਤੇ ਵੀ ਗਏ ਆਪਾਂ, ਉੱਥੇ ਵੀ ਇੱਕ ਰੂਲ ਆ ਕਿ ਟਾਈਮ ਟੂ ਟਾਈਮ ਉਹ ਮਤਲਬ ਉਹ ਚੱਲਦਾ ਹੈਗਾ।
ਨਹੀਂ, ਇੱਕ ਮਿੰਟ, ਇੱਕ ਗੱਲ ਸੁਣਿਓ। ਹਾਂ, ਸਟੇਸ਼ਨੋਂ ਪਰਲੇ ਪਾਸੇ ਆ, ਰੇਹੜੀ ਲਾਉਂਦਾ, 50 ਰੁਪਏ 'ਚ ਪੇਟ ਭਰ ਕੇ।
ਹਾਂਜੀ ਹਾਂਜੀ ਹਾਂਜੀ
ਇਹ ਨਹੀਂ ਵੀ ਦੋ ਰੋਟੀਆਂ ਦੀ ਜੀ ਨਹੀਂ ਦੇਣੀ, ਪੇਟ ਭਰ ਕੇ 50 ਰੁਪਏ 'ਚ।
ਹਾਂਜੀ ਹਾਂਜੀ। ਹਾਂ, ਵਧੀਆ ਗੱਲ ਆ। ਬਾਪੂ ਜੀ ਗੱਲ ਨੂੰ ਥੋੜ੍ਹਾ ਜਿਹਾ ਹੋਰ ਪਾਸੇ ਸਮਝ ਗਏ ਸੀਗੇ। ਉਹ ਕਹਿੰਦੇ ਵੀ ਰੇਲਵੇ ਸਟੇਸ਼ਨ ਦੇ ਕੋਲ ਇੱਕ ਰੇਹੜੀ ਵਾਲਾ ਵੀਰ ਆ, ਉਹ 50 ਰੁਪਏ 'ਚ ਵਧੀਆ ਖਾਣਾ ਮਤਲਬ ਦੇ ਦਿੰਦਾ। ਮੈਂ ਗੱਲ ਕਰ ਰਿਹਾ ਸੀਗਾ ਗੁਰੂ ਘਰਾਂ ਦੀ, ਜਿਵੇਂ ਇਤਿਹਾਸਕ ਦਿੱਲੀ ਦੇ ਵਿੱਚ ਇਤਿਹਾਸਕ ਗੁਰੂ ਘਰ ਨੇ, ਸੰਗਤਾਂ ਉੱਥੇ ਜਾਂਦੀਆਂ ਹੈਗੀਆਂ ਨੇ, ਨਮਸਕਾਰ ਕਰਦੀਆਂ ਨੇ ਅਤੇ ਨਾਲ ਇਸ਼ਨਾਨ ਪਾਣੀ, ਭੋਜਨ, 24 ਘੰਟੇ ਸੁਵਿਧਾ ਹੈਗੀ ਆ। ਬੰਬੇ ਵਰਗੇ, ਕਲਕੱਤੇ ਵਰਗੇ ਵੱਡੇ ਸ਼ਹਿਰਾਂ 'ਚ ਇਹ ਹਜੇ ਸਹੂਲਤ ਨਹੀਂ ਹੋ ਪਾਈ ਹੈਗੀ। ਅਤੇ ਸੋ ਗੱਲਾਂ ਸੀਗੀਆਂ ਹੋਰ ਵੀ, ਮਤਲਬ ਬਾਪੂ ਜੀ ਕੋਈ ਦੱਸਣ ਵਾਲੀ ਗੱਲ ਰਹਿ ਗਈ ਹੋਵੇ ਤਾਂ ਦੱਸ ਸਕਦੇ ਹਾਂ।
ਨਹੀਂ, ਚੱਲ ਬਾਕੀ
ਰਾਤ ਜਿਸ ਹਿਸਾਬ ਨਾਲ ਗੱਲਬਾਤ ਹੋਈ ਸੀ, ਕਾਫੀ ਗੱਲਾਂ ਲੱਗਦੀਆਂ ਸੀ ਹੋਰ ਵੀ ਦੱਸਣ ਵਾਲੀਆਂ, ਕੁਝ ਕੁ ਨੋਟ ਵੀ ਕੀਤੀਆਂ ਸੀਗੀਆਂ। ਫਿਰ ਕਦੇ ਸਮਾਂ ਮਿਲਿਆ ਅਤੇ ਆਪਾਂ ਮਤਲਬ ਗੱਲਬਾਤ ਬਾਪੂ ਜੀ ਨਾਲ ਫੇਰ ਕਰਾਵਾਂਗੇ। ਅੱਜ ਵੀ ਇਹ ਨੌਜਵਾਨਾਂ ਵਾਂਗੂ ਲੱਗਦੇ ਨੇ, ਸਿੱਧੇ ਵਧੀਆ ਚੱਲਦੇ ਫਿਰਦੇ ਨੇ। ਅਤੇ ਭਾਂਡਿਆਂ ਦਾ ਨਾ, ਜਿਵੇਂ ਆਪਣੇ ਲੰਗਰ ਹਾਲ ਦੇ ਵਿੱਚ ਭਾਂਡੇ ਕਈ ਵਾਰ ਆਪਾਂ ਸੰਗਤਾਂ ਛੱਡ ਛੱਡ ਕੇ ਉੱਥੇ ਭਰ ਜਾਂਦੀਆਂ। ਅਸੀਂ ਕੱਲ੍ਹ ਸ਼ਾਮੀ ਤਾਂ ਮਤਲਬ ਬੇਟੀਆਂ ਲਾ ਕੇ ਨਾਲ ਅਸੀਂ ਭਾਂਡੇ ਸਾਫ਼ ਕੀਤੇ। ਸਵੇਰੇ ਵੀ ਅਸੀਂ ਮਨ ਵੀ ਆਪਾਂ ਮਤਲਬ ਜਦੋਂ ਜ਼ਿਆਦਾ ਬਰਤਨ ਹੋਏ ਸਫਾਈ ਕਰਾਂਗੇ, ਪਰ ਕੀ ਹੋਇਆ ਕਿ ਜਦੋਂ ਨੂੰ ਅਸੀਂ ਉੱਧਰ ਨੂੰ ਗਏ ਅਤੇ ਬਾਪੂ ਜੀ ਉਹਨਾਂ ਨਾਲ ਇੱਕ ਦੋ ਹੋਰ ਸੇਵਾਦਾਰ ਨੂੰ ਲੈ ਕੇ ਉਹ ਸਾਰੇ ਚੱਕ ਤੇ। ਇੰਨਾ ਦਮ ਰੱਖਦੇ ਹੈਗੇ ਆ। ਇਹਦਾ ਕਾਰਨ ਇਹੀ ਆ ਕਿ ਚੰਗੀ ਸੋਚ। ਬਾਪੂ ਨੇ ਕਿਹਾ ਜੇ ਤੁਹਾਡੀ ਸੋਚ ਚੰਗੀ ਹੈਗੀ ਆ, ਤੁਸੀਂ ਅੰਦਰੋਂ ਵੀ ਚੰਗੇ ਬਣ ਜਾਓਗੇ, ਨਰੋਏ ਬਣ ਜਾਓਗੇ। ਜੇ ਤੁਸੀਂ ਖੁਰਾਕ ਵੱਲ ਧਿਆਨ ਦਿਓਗੇ ਕਿ ਸਾਨੂੰ ਪਤਾ ਹੈਗਾ ਵੀ ਆਹ ਚੀਜ਼ਾਂ ਮਾੜੀਆਂ ਨੇ, ਪਰ ਫਿਰ ਵੀ ਅਸੀਂ ਉਹ ਖਾ ਲੈਂਦੇ ਹਾਂ। ਰੇਹੜੀਆਂ ਵਾਲਾ ਅਸੀਂ ਹਰ ਵੀਡੀਓ ਦੇ ਵਿੱਚ ਜਿਹੜੀ ਵੀ ਇਸ ਤਰ੍ਹਾਂ ਦੀ ਕੋਈ ਸੰਬੰਧਿਤ ਵੀਡੀਓ ਹੁੰਦੀ ਆ, ਅਸੀਂ ਇਹ ਕਹਿੰਦੇ ਹਾਂ ਰੇਹੜੀਆਂ ਵਾਲਾ ਜਿਹੜਾ ਹੈਗਾ ਸਮਾਨ, ਉਹ ਤੇਲ ਜਿਹੜਾ ਮੱਚਿਆ ਹੋਇਆ ਹੁੰਦਾ, ਸੁੱਟਦੇ ਨਹੀਂ ਹੈਗੇ, ਉਹ ਗਾਂਹ ਦੀ ਗਾਂਹ ਉਹ ਵਧਾਈ ਤੁਰੇ ਜਾਂਦੇ, ਵਧਾਈ ਤੁਰੇ ਜਾਂਦੇ, ਇੱਕ ਜ਼ਹਿਰ ਬਣ ਜਾਂਦਾ।
ਜਦੋਂ ਉਹੀ ਬਸ ਜੱਟ ਕਹਿ ਸਕਦੇ ਹਾਂ।
ਫਾਸਟ ਫੂਡ ਜਾਂ ਤਲਿਆ ਫਲਿਆ ਕੋਈ ਮਾੜਾ ਨਹੀਂ, ਘਰੇ ਚੰਗੇ ਤੇਲ ਲਿਆ ਕੇ ਬਣਾ ਸਕਦੇ, ਜਿਹੜੀ ਮਰਜ਼ੀ ਚੀਜ਼ ਬਣਾ ਲਓ, ਹਰ ਚੀਜ਼ ਬਣ ਜਾਂਦੀ ਆ। ਘਰੇ ਨਹੀਂ ਬਣਾਇਆ ਜਾ ਸਕਦਾ, ਕਿਸੇ ਉੱਚ ਪੱਧਰ ਦੀ ਦੁਕਾਨ 'ਤੇ, ਜੋ ਕਿ ਜਿਹੜੀ ਚੰਗੀ ਦੁਕਾਨ ਹੋਊ ਉਹਦਾ ਰੇਟ ਜ਼ਿਆਦਾ ਹੋਊਗਾ, ਪਰ ਚੀਜ਼ ਚੰਗੀ ਹੋਊਗੀ। ਜੇ ਖਾਣ ਦੇ ਸ਼ੌਕੀਨ ਆ ਤਾਂ ਥੋੜ੍ਹੇ ਵੱਧ ਪੈਸੇ ਲਾ ਕੇ ਚੰਗੀ ਚੀਜ਼ ਲਈ ਜਾ ਸਕਦੀ ਹੈਗੀ ਆ। ਸੋ ਗੱਲਬਾਤ ਜ਼ਿਆਦਾ ਲੰਬੀ ਨਾ ਹੋ ਜਾਵੇ, ਇਸ ਲਈ ਆਪਾਂ ਗੱਲ ਨੂੰ ਇੱਥੇ ਰੋਕਦੇ ਹਾਂ। ਅਤੇ ਬਾਪੂ ਜੀ ਦੀ ਹਿੰਮਤ ਨੂੰ, ਦਾਤ ਨੂੰ, ਭਰੋਸਗੀ ਨੂੰ, ਗੁਰੂ 'ਤੇ ਇੰਨਾ ਭਰੋਸਾ ਵਾ, ਇਹਨੂੰ ਸਲਾਮ ਕਰਦੇ ਹਾਂ। ਧੰਨਵਾਦ ਜੀ।
ਵਾਹਿਗੁਰੂ ਖਾਲਸਾ।